ਪੂਰੇ ਗੁਆਂਢ ਤੋਂ ਤੁਸੀਂ ਪੁੱਛੋ, ਕੋਈ ਨਾ ਕੋਈ ਫੈਮਿਲੀ ਚੋਂ ਜਦ ਤੱਕ ਮੇਰੇ ਮਦਰ ਇਨ ਲਾ ਜਿਉਂਦੇ ਰਹੇ, ਉਹ ਜ਼ਿਆਦਾ ਸਾਡੇ ਕੋਲੇ ਰਹੇ,
ਹੂੰ।
ਕਿਉਂਕਿ ਅਸੀਂ ਪ੍ਰੋਗਰਾਮਾਂ ਤੇ ਹੁੰਦੇ ਸੀ। ਉਹ ਕਹਿੰਦੇ ਪੁੱਤ ਮੈਂ ਬੈਠੀ ਹਾਂ। ਉਹਨਾਂ ਨੇ ਸਵੇਰੇ ਚਾਰ ਵਜੇ ਗੁਟਕਾ ਸਾਹਿਬ ਚੱਕ ਲੈਣਾ, ਜਦ ਤੱਕ ਉਹਨਾਂ ਨੂੰ ਨੀਂਦ ਨਾ ਆਉਂਦੀ। ਉਹ ਇੰਨੇ ਸਬਰ ਵਾਲੇ ਸੀਗੇ ਤੇ ਅਸੀਂ ਕਈ ਵਾਰ ਹੱਸ ਪੈਂਦੇ ਵੀ ਮੰਮੀ ਨੂੰ ਪੁੱਛਿਓ ਵੀ ਨੂਣ ਘੱਟ ਹੈ ਕਿ ਵੱਧ ਹੈ, ਤੇ ਉਹਨਾਂ ਨੇ ਅਸੀਂ ਕਹਿਣਾ ਮੰਮੀ ਨੂਣ ਨਾ, ਬਸ ਰੋਟੀ ਖਾਣੀ ਹੈ, ਢਿੱਡ ਹੀ ਭਰਨਾ, ਨੂਣ ਘੱਟ ਕੀ ਵੱਧ ਕੀ, ਅਨਾਜ ਨੂੰ ਨਿੰਦੀ ਦਾ ਨਹੀਂ। ਬਹੁਤੀਆਂ ਚੀਜ਼ਾਂ ਮੈਂ ਉਹਨਾਂ ਤੋਂ ਵੀ ਸਿੱਖੀਆਂ, ਸੱਸ ਤੋਂ।
ਸੱਸ ਤੋਂ।
ਉਹ ਕਹਿੰਦੇ ਹੁੰਦੇ ਸੀ ਪੁੱਤ ਅਨਾਜ ਨੂੰ ਢਿੱਡ ਹੀ ਭਰਨਾ, ਢਿੱਡ ਹੀ ਭਰਨਾ। ਤੇ ਮੈਂ ਇੱਕ ਦੇਖੋ ਉਹਨਾਂ ਦੀ ਸਿਫਤ, ਜੇ ਮੈਂ ਸਵੇਰੇ ਚਾਰ ਵਜੇ ਆਈ ਹਾਂ, ਮੇਰੇ ਰੂਮ 'ਚ ਅਸੀਂ ਸੱਸ ਨੂੰਹਾਂ ਹੁੰਦੀਆਂ ਸੀ ਇਕੱਠੀਆਂ। ਉਹਨਾਂ ਨੇ ਪੰਜ ਵਜੇ ਉੱਠ ਖੜਨਾ, ਉਹਨਾਂ ਨੇ ਹੌਲੀ ਕਿਤੇ ਨੇ ਗੇਟ ਬੰਦ ਕਰਕੇ ਤੇ ਆਹ ਸਾਹਮਣੇ ਗੈਲਰੀ 'ਚ ਬਹਿ ਜਾਣਾ। ਜੇ ਕਿਸੇ ਨੇ ਆਉਣਾ ਨਾ, ਬਈ ਰਾਤ ਲੇਟ ਆਈ ਆ, ਹਾਲੇ ਨਹੀਂ ਉੱਠਦੀ, ਭਾਸ਼ਾ ਪੇਂਡੂ ਹੁੰਦੀ ਸੀਗੀ ਹਨਾ, ਹਾਲੇ ਨਹੀਂ ਉੱਠਦੇ ਬਈ, ਨਾ ਜਸਵਿੰਦਰ ਉੱਠੇ, ਠਹਿਰ ਕੇ ਆਇਓ, ਉਹਦੀ ਨੀਂਦ ਪੂਰੀ ਹੋ ਲੈਣ ਦਿਓ।
ਹੂੰ।